ਵੱਡੇ ਵੱਡੇ ਮੌਲਾਂ ਵਿੱਚ ਤੇ ਬਾਹਰਲੇ ਦੇਸ਼ਾਂ ਵਿੱਚੋਂ ਮਿਲਣ ਵਾਲੀਆਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਵਾਲੀਆਂ ਖੁਸ਼ਬੂਆਂ ਤੁਹਾਨੂੰ ਕੋਟਕਪੁਰਾ ਦੀ ਆਹ ਬ੍ਰਾਂਚ ਦੇ ਵਿੱਚੋਂ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਮਿਲਣਗੀਆਂ, ਕਿਉਂਕਿ ਬਾਈ ਕਹਿੰਦੇ ਇਹਨੂੰ ਹਰੇਕ ਬੰਦਾ ਅਫੋਰਡ ਕਰ ਸਕੇ, ਤਾਂ ਕਰਕੇ ਬਾਈਆਂ ਨੇ ਸਭ ਤੋਂ ਛੋਟੀ ਸੀਸੀ ਪੈਕਿੰਗ ਤਿੰਨ ਐਮ ਐਲ ਦੀ ਤਿੰਨ ਸੌ ਰੁਪਏ ਵਿੱਚ ਤਿਆਰ ਕਰੀ ਆ। ਸਭ ਤੋਂ ਵੱਡੀ ਗੱਲ ਆ ਵੀ ਇਹ ਸੌ ਪਰਸੈਂਟ ਓਰੀਜਨਲ ਨੇ ਤੇ ਉਹ ਪਰਫਿਊਮ ਅਤਰ ਨੇ ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀਆਂ ਵਿਰਾਟ ਕੋਹਲੀ ਵਰਗੇ, ਅਨੁਸ਼ਕਾ ਸ਼ਰਮਾ ਵਰਗੀਆਂ, ਸਲਮਾਨ ਖਾਨ ਵਰਗੇ ਲਾਉਂਦੇ ਆ। ਸਭ ਤੋਂ ਵੱਡੀ ਗੱਲ ਆ, ਬਾਈਆਂ ਲਵੇ ਭੈਣਾਂ ਲਈ ਉਹ ਇੱਤਰ ਨੇਗੇ ਜਿਹੜੀਆਂ ਭੈਣਾਂ ਸਭ ਤੋਂ ਵੱਡਾ ਉਲਾਂਭਾ ਹੁੰਦਾ ਵੀ ਸਾਡੇ ਸਿਰ ਨੂੰ ਚੜ੍ਹਦਾ ਗਾ, ਤੇ ਇਹ ਇੱਤਰ ਤੁਹਾਨੂੰ ਕਦੇ ਵੀ ਨਾ ਸਿਰ ਨੂੰ ਚੜ੍ਹਨਗੇ ਤੇ ਖੁਸ਼ਬੂ ਇੰਨੀ ਲੌਂਗ ਲਾਸਟਿੰਗ ਆ ਕਿ ਕੱਪੜੇ ਧੋਣ ਤੋਂ ਬਾਅਦ ਵੀ ਖੁਸ਼ਬੂ ਤੁਹਾਡੇ ਕੱਪੜਿਆਂ ਦੇ ਵਿੱਚ ਮਾਰੀ ਜਾਊਗੀ ਤੇ ਤੁਹਾਨੂੰ ਕੋਈ ਰਿਸ਼ਤੇਦਾਰ ਜਿੱਥੇ ਤੁਸੀਂ ਜਾਓਗੇ ਤਾਂ ਤੁਹਾਨੂੰ ਪੁੱਛਣਗੇ ਜ਼ਰੂਰ ਵੀ ਇਹ ਤੁਸੀਂ ਲਿਆਂਦਾ ਕਿੱਥੋਂ ਆ। ਤਾਂ ਬਾਈਆਂ ਦਾ ਐਡਰੈਸ ਦੇ ਦਿਓ। ਕੋਟਕਪੂਰੇ ਬਾਈਆਂ ਦੀ ਬ੍ਰਾਂਚ ਆ, ਪੰਜਾਬ ਐਂਡ ਸਿੰਧ ਦੇ ਬਿਲਕੁਲ ਨਾਲ, ਪੁਰਾਣੇ ਬੱਸ ਸਟੈਂਡ ਦੇ ਕਾਰ ਪਾਰਕਿੰਗ ਦੇ ਬਿਲਕੁਲ ਸਾਹਮਣੇ। ਕੋਟਕਪੂਰੇ ਵਾਲੇ ਆ ਦੁਕਾਨ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਜਿਹੜੇ ਮੇਰੇ ਆਲ ਇੰਡੀਆ ਦੇ ਵਿੱਚ ਬੈਠੇ ਭਰਾ ਵੀਡੀਓ ਦੇਖ ਰਹੇ ਨੇ, ਉਹ ਆ ਘਰੇ ਬੈਠੇ ਮੰਗਾਉਣਾ ਚਾਹੁੰਦੇ ਨੇ, ਤਾਂ ਤੁਹਾਡੇ ਲਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਤੁਸੀਂ ਬਿਲਕੁਲ ਘਰੇ ਬੈਠੇ ਇਹਨੂੰ ਬਿਲਕੁਲ ਫ੍ਰੀ ਮੰਗਾ ਸਕਦੇ ਹੋ। ਇਹਦੀ ਡਿਲੀਵਰੀ ਆਫ ਕੋਸਟ ਕੋਈ ਨਹੀਂ ਹੈਗਾ। ਪਰ ਕੋਟਕਪੂਰੇ ਵਾਲੇ ਬਾਈਆਂ ਲਈ ਐਡਰੈਸ ਆ ਬੱਤੀਆਂ ਵਾਲਾ ਚੌਂਕ ਸਾਹਮਣੇ, ਕਾਰ ਪਾਰਕਿੰਗ, ਪੰਜਾਬ ਐਂਡ ਸਿੰਧ ਦੇ ਨਾਲ। ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ।